ਮੋਗਾ ਦੇ ਵਿੱਚ NRI ਦੇ ਨਾਲ 15 ਲੱਖ ਰੁਪਏ ਦੀ ਠੱਗੀ ਵੱਜੀ ਹੈ ਤਾਂ 35 ਸਾਲਾਂ ਦੀ ਮਜ਼ਬੂਤ ਦੋਸਤੀ, ਪਰ ਲਾਲਚ ਤੇ ਪੈਸੇ ਦੀ ਖਾਤਰ ਇਸ ਦੋਸਤੀ ਦੀ ਨੀਂਹ ਤੱਕ ਹਿੱਲ ਗਈ ਹੈ। ਦੱਸ ਦਈਏ ਕਿ ਭਾਵੁਕ ਹੁੰਦਿਆਂ ਇਸ NRI ਪਵਿੱਤਰ ਸਿੰਘ, ਜਿਸ ਦਾ ਇਹ ਕਹਿਣਾ ਹੈ ਕਿ ਉਹ ਵਿਦੇਸ਼ ਦੇ ਵਿੱਚ ਰਹਿੰਦਾ ਹੈ ਤੇ ਉੱਥੇ ਹੀ ਉਸ ਦਾ ਇਹ ਕਹਿਣਾ ਹੈ ਕਿ ਪੰਜਾਬ ਆ ਕੇ ਤਾਂ ਕੋਈ ਵੀ NRI ਕਾਰੋਬਾਰ ਹੀ ਹੁਣ ਨਹੀਂ ਕਰ ਸਕਦਾ। ਦਰਅਸਲ ਇੱਥੇ ਜਾਂਚ ਪੜਤਾਲ ਤੋਂ ਬਾਅਦ ਪਤਾ ਲੱਗਿਆ ਕਿ ਇੱਕ ਬਲਵਿੰਦਰ ਸਿੰਘ ਉਰਫ ਬੱਬੂ, ਜਿਸ ਤੇ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ, ਤਾਂ ਪੂਰਾ ਕੇਸ ਜਿਹੜਾ ਮੋਗੇ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ NRI ਨੂੰ ਉਸਦੇ ਹੀ ਕਰੀਬੀ ਦੋਸਤ ਨੇ 15 ਲੱਖ ਦੀ ਠੱਗੀ ਦਾ ਸ਼ਿਕਾਰ ਬਣਾ ਲਿਆ। ਦੋਹਾਂ ਵਿਚਾਲੇ ਪਿਛਲੇ 35 ਸਾਲਾਂ ਦੀ ਮਜ਼ਬੂਤ ਦੋਸਤੀ, ਪਰ ਲਾਲਚ ਦੇ ਕਾਰਨ ਦੋਸਤੀ ਦੇ ਵਿੱਚ ਵੀ ਫਿੱਕ ਪੈ ਗਈ। ਦੋਸਤ ਨੇ ਜਿੱਥੇ ਫੋਨ ਮਿਲਾ ਕੇ ਇੱਕ ਇਲੈਕਟ੍ਰੋਨਿਕ ਸਕੂਟੀਆਂ ਦੇ ਕਾਰੋਬਾਰ ਦੇ ਵਿੱਚ 15 ਲੱਖ ਰੁਪਏ ਆਪਣੇ ਦੋਸਤ ਤੋਂ ਨਿਵੇਸ਼ ਕਰਵਾ ਲਏ। ਕਾਰੋਬਾਰ 1-2 ਸਾਲ ਤਾਂ ਠੀਕ ਚੱਲਦਾ ਰਿਹਾ। NRI ਜਦੋਂ ਵਾਪਸ ਕੈਨੇਡਾ ਚਲਾ ਗਿਆ ਤਾਂ ਉਸਦੇ ਦੋਸਤ ਨੇ ਨਾ ਸਿਰਫ ਸੰਪਰਕ ਤੋੜ ਲਿਆ, ਸਗੋਂ NRI ਦਾ ਨਾਮ, ਨੰਬਰ ਬਿਲ ਬੁੱਕ ਤੋਂ ਵੀ ਹਟਵਾ ਦਿੱਤੇ। ਉਸ ਦਾ ਇਹ ਕਹਿਣਾ ਹੈ ਕਿ ਜੋ ਕਾਰੋਬਾਰ ਦੇ ਵਿੱਚ ਪੈਸੇ ਲਵਾਏ ਸੀ, ਉਹ ਵੀ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ। ਤਾਂ NRI ਦੇ ਵੱਲੋਂ SSP Moga ਨੂੰ ਇਸ ਮਾਮਲੇ ਦੇ ਵਿੱਚ ਸ਼ਿਕਾਇਤ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਨੇ ਜਾਂਚ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਵਿਅਕਤੀ ਗਲਤ ਪਾਇਆ ਜਾਂਦਾ, ਉਸ ਖਿਲਾਫ ਕਾਰਵਾਈ ਹੋਵੇਗੀ। NRI ਨੇ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਹੈ ਕਿ ਉਕਤ ਵਿਅਕਤੀ ਦੀ ਤੁਰੰਤ ਗ੍ਰਿਫਤਾਰੀ ਹੋਵੇ ਤਾਂ ਜੋ ਭਵਿੱਖ ਦੇ ਵਿੱਚ ਕਿਸੇ NRI ਦੇ ਨਾਲ ਅਜਿਹੀ ਧੋਖਾਧੜੀ ਨਾ ਹੋਵੇ। ਹਾਲਾਂਕਿ ਥਾਣਾ ਮੁਖੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ NRI ਜੋ ਕਿ ਦਰਖਾਸਤ ਉਹਨਾਂ ਵੱਲੋਂ ਦਿੱਤੀ ਗਈ ਹੈ, ਤਾਂ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਥਾਣਾ ਮੁਖੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ NRI ਦੀ ਸ਼ਿਕਾਇਤ ਉਹਨਾਂ ਕੋਲ ਪਹੁੰਚੀ, ਜਿਸ ਦਰਮਿਆਨ ਬਲਵਿੰਦਰ ਸਿੰਘ ਉਰਫ ਬੱਬੂ ਦੇ ਖਿਲਾਫ ਜਿਹੜਾ ਮਾਮਲਾ ਦਰਜ ਹੁੰਦਾ ਹੈ, ਮੋਗਾ ਪੁਲਿਸ ਦੇ ਵੱਲੋਂ ਕੇਸ ਦਰਜ ਕਰ ਲਿਆ ਗਿਆ, ਗ੍ਰਿਫਤਾਰੀ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਹਾਂਜੀ, ਮੇਰਾ ਨਾਮ ਪਵਿੱਤਰ ਸਿੰਘ ਚਾਹਲ ਹੈ। ਮੈਂ ਕੈਨੇਡਾ ਦਾ ਰਹਿਣ ਵਾਲਾ ਤੇ ਇਸ ਵੇਲੇ ਮੈਂ ਮੋਗੇ ਆ। ਮੇਰੇ ਨਾਲ ਇੱਕ ਬਹੁਤ ਵੱਡਾ ਫਰਾਡ ਹੋਇਆ। ਮੇਰਾ ਇੱਕ ਦੋਸਤ ਬਣਿਆ ਬਹੁਤ ਪੁਰਾਣਾ, ਉਹਨੇ ਮੇਰੇ ਨਾਲ ਬਹੁਤ ਵੱਡੀ ਠੱਗੀ ਮਾਰੀ ਹੈ। ਅਸੀਂ ਰਲ ਕੇ ਇੱਕ ਕਾਰੋਬਾਰ ਸ਼ੁਰੂ ਕੀਤਾ ਸੀ ਇਲੈਕਟ੍ਰਿਕ ਸਕੂਟਰਾਂ ਦਾ ਇੱਥੇ। ਉਹਦੇ ਵਿੱਚ ਮੇਰੇ ਪੈਸੇ ਲੱਗੇ ਸੀ 15 ਲੱਖ 15 ਹਜ਼ਾਰ ਦਾ। ਮੇਰੇ ਕੋਲੇ ਪ੍ਰੂਫ ਪਿਆ ਸਾਰਾ ਕੁਝ।
ਕੀ ਨਾਮ ਆ ਉਹਦਾ? ਕਦੋਂ ਤੋਂ ਤੁਹਾਡੀ ਯਾਰੀ ਹੈ ਜੀ?
ਉਸ ਬੰਦੇ ਦਾ ਨਾਂ ਜੀ ਬਲਵਿੰਦਰ ਸਿੰਘ ਬੱਬੂ ਉਹਦਾ ਨਾਮ ਹੈ। ਨਿਊ ਸਿਵਲ ਲਾਈਨ ਦੇ ਵਿੱਚ ਉਹਦੀ ਦੁਕਾਨ ਹੈ, ਨਿਊ SB auto.
ਕਦੋਂ ਤੋਂ ਯਾਰੀ ਹੈ ਤੁਹਾਡੀ?
35 ਸਾਲ ਤੋਂ ਆ ਜੀ, 1989 ਤੋਂ ਦੋਸਤੀ ਸੀ ਉਹਦੇ ਨਾਲ।
ਕੀ ਗੱਲ ਹੋਈ ਹੈ? ਕਿਵੇਂ ਠੱਗੀ ਕਿਵੇਂ ਵੱਜੀ?
ਅਸੀਂ ਰਲ ਕੇ ਜੀ ਇੱਕ ਇਲੈਕਟ੍ਰਿਕ ਸਕੂਟਰਾਂ ਦਾ ਕੰਮ ਕੀਤਾ ਸੀਗਾ 2020 ਦੇ ਵਿੱਚ, ਨਵੰਬਰ ਦੇ ਵਿੱਚ। 2021 'ਚ ਅਸੀਂ ਕੰਮ ਕੀਤਾ ਸਾਰਾ। 2022 ਦੇ ਵਿੱਚ ਮੈਂ ਬਾਹਰ ਚਲਾ ਗਿਆ। ਅਸੀਂ ਸਾਰਾ ਸਾਰਾ ਹਿਸਾਬ ਕਿਤਾਬ ਬਣਾਇਆ। ਮੇਰੇ ਹਿੱਸੇ ਦੇ ਪੈਸੇ 4,75,000 ਉਹਨੇ ਮੈਨੂੰ ਦੇਤਾ, ਮੈਂ ਬਾਹਰ ਚਲਾ ਗਿਆ। ਉਸ ਤੋਂ ਬਾਅਦ ਦੇ ਵਿੱਚ ਉਹਨੇ ਮੈਨੂੰ ਕੋਈ ਹਿਸਾਬ ਕਿਤਾਬ ਨਹੀਂ ਦਿੱਤਾ।
ਜਦੋਂ ਮੈਂ ਵਾਪਸੀ ਮੁੜ ਕੇ ਆਇਆ ਹੈਗਾ 2022 ਚ ਐਂਡ ਤੇ ਮੈਂ ਆਇਆ ਹੈਗਾ, 23 ਚ ਆਇਆ ਹੈਗਾ, 24 ਚ ਆਇਆ ਹੈਗਾ, ਉਹਨੇ ਕੋਈ ਹਿਸਾਬ ਕਿਤਾਬ ਨਹੀਂ ਦਿੱਤਾ। ਕਹਿੰਦਾ ਕਿ ਤੇਰਾ ਕੋਈ ਹਿਸਾਬ ਕਿਤਾਬ ਬਣਦਾ ਹੀ ਨਹੀਂ।
ਤੁਹਾਡੀ ਗਹਿਰੀ 'ਚ ਮੈਂ ਪਤਾ ਲੱਗਿਆ ਕਿ ਜਿਹੜਾ ਨਾਂ ਵੀ ਵਿੱਚ ਚੱਕਤਾ ਡੀਲਰਸ਼ਿਪ ਤੋਂ।
ਮੇਰੇ ਗੈਰ ਹਾਜ਼ਰੀ ਜੀ ਉਹਨਾਂ ਨੇ ਮੇਰਾ ਨਾਮ ਜਿਹੜਾ ਸੀਗਾ ਬੋਰਡ ਦੇ ਉੱਪਰ ਉਹ ਚੱਕਤਾ, ਵਿਜ਼ਿਟਿੰਗ ਕਾਰਡ ਦੇ ਉੱਤੇ ਮੇਰਾ ਨੰਬਰ ਸੀਗਾ ਉਹ ਖਤਮ ਕਰਤਾ, ਬਿੱਲ ਬੁੱਕ ਸੀਗੇ ਉਹਨਾਂ ਦੇ ਉੱਤੇ ਮੇਰਾ ਫੋਨ ਨੰਬਰ ਸੀਗਾ, ਸਾਰਾ ਕੁਝ ਖਤਮ ਕਰਕੇ ਆਪਦੇ ਫੋਨ ਨੰਬਰ ਉੱਤੇ ਪਾ ਤੇ ਇਹ ਕੰਪਨੀ ਸਾਰੀ ਉਹਨੇ ਆਪਦੇ ਮੁੰਡੇ ਦੇ ਨਾਂ ਦੇ ਉੱਤੇ ਕਰਤੀ।
ਕਿੰਨੇ ਪੈਸੇ ਦਿੱਤੇ ਸੀ ਸਰ ਤੁਸੀਂ? ਇਨਵੈਸਟ ਕਿੰਨਾ ਕੀਤਾ ਜੀ?
ਮੇਰਾ ਜੀ ਜਿਹੜਾ ਇਸ ਵੇਲੇ ਬੈਂਕ ਦਾ ਪ੍ਰੂਫ ਜਿਹੜਾ ਹੈਗਾ 15 ਲੱਖ ਤੇ 15 ਹਜ਼ਾਰ ਦਾ ਹੈ ਤੇ ਪੈਸੇ ਤਾਂ ਵੱਧ ਲੱਗੇ ਹੈਗੇ ਆ, ਜਿਹੜਾ ਕਿ ਮੇਰੇ ਕੋਲ ਪ੍ਰੂਫ ਇੰਨੇ ਦਾ ਹੋਇਆ ਇਸ ਵੇਲੇ।
ਤੇ ਉਹਨਾਂ ਦੀ ਜਿਹੜੀ ਹੈ ਸਕੂਟਰੀ ਏਜੰਸੀ ਵੀ ਜਿਹੜੀ ਹੈ ਸੜ ਗਈ ਸੀ, ਅਸੀਂ ਖਬਰ ਵੀ ਨਸ਼ਰ ਕੀਤੀ ਸੀਗੀ ਇਸ ਸੰਬੰਧੀ।
ਹਾਂਜੀ, ਉਹ ਪਤਾ ਲੱਗਿਆ ਸੀ ਮੈਨੂੰ, ਪਰ ਉਹ ਮੈਂ ਉਸ ਵੇਲੇ ਕੈਨੇਡਾ ਦੇ ਵਿੱਚ ਸੀਗਾ, ਮੈਨੂੰ ਇਹਨੇ ਕੋਈ ਫੋਨ ਨਹੀਂ ਕੀਤਾ। ਜਦੋਂ ਮੈਂ ਇੱਥੇ ਵਾਪਸ ਮੁੜ ਕੇ ਆਇਆ ਹੈਗਾ, ਉਦੋਂ ਮੈਨੂੰ ਕਹਿੰਦਾ ਵੀ ਤੇਰੇ ਸਾਰੇ ਪੈਸੇ ਜਿਹੜੇ ਲੱਗੇ ਸੀ ਉਹ ਉੱਥੇ ਸਕੂਟਰ ਸਾਰੇ ਸੜ ਗਏ, ਖਤਮ ਹੋ ਗਏ, 30 ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਹਾਲਾਂਕਿ ਉੱਥੇ ਨੁਕਸਾਨ ਸਿਰਫ ਤਿੰਨ ਚਾਰ ਸਕੂਟਰਾਂ ਦਾ ਹੋਇਆ ਸੀ।
ਉਹ ਵੀ ਲੱਗਦਾ ਨਹੀਂ ਕਿ ਇੱਕ ਵਿਉਂਤਬੰਦੀ ਨਹੀਂ ਸਾੜਿਆ ਗਿਆ ਸੀ ਜੀ?
ਉਹ ਕੀਤਾ ਹੀ ਇਸ ਤਰੀਕੇ ਦੇ ਨਾਲ ਸੀਗਾ ਜੀ ਤਾਂ ਕਿ ਮੈਨੂੰ ਬਾਹਰ ਕੀਤਾ ਜਾਵੇ। ਉਸ ਤੋਂ ਬਾਅਦ ਦੇ ਵਿੱਚ ਹੀ ਇਹਨੇ ਮੇਰਾ ਸਾਰਾ ਨਾਂ ਨੂੰ ਵਗੈਰਾ ਸਾਰਾ ਖਤਮ ਕਰਤਾ ਬਸ।
ਹੁਣ ਕੀ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ ਹੈ?
ਮਾਨਯੋਗ ਐਸਐਸਪੀ ਸਾਹਿਬ ਨੇ ਬਹੁਤ ਵਧੀਆ ਕੀਤਾ ਜੀ, ਉਹਨਾਂ ਨੇ ਕਾਰਵਾਈ ਕੀਤੀ ਵੀ ਹੈ। ਇਸ ਵੇਲੇ 406 ਦਾ ਪਰਚਾ ਹੋਇਆ ਹੋਇਆ ਉੱਤੇ, ਇਹ ਬੰਦਾ ਫਰਾਰ ਹੈ। ਸਤੰਬਰ 30 ਨੂੰ ਪਰਚਾ ਹੋ ਗਿਆ ਸੀਗਾ ਤੇ ਆਪਦੇ ਮੁੰਡੇ ਦੇ ਨਾਲ ਹੀ ਇਹ ਭੱਜਿਆ ਹੋਇਆ ਘਰੋਂ, ਜਿੰਦੇ ਲੱਗੇ ਹੋਏ ਆ, ਦੁਕਾਨ ਬੰਦ ਹੈ।
ਕੀ ਮੰਗ ਕਰਦੇ ਹੋ ਤੁਸੀਂ?
ਇਨਸਾਫ ਦੀ ਮੰਗ ਕਰਦੇ ਆ ਜੀ, ਜਿਹੜੇ NRI ਬੰਦੇ ਇੱਥੇ ਪੈਸੇ ਇਨਵੈਸਟ ਕਰਦੇ ਹੈਗੇ ਆ ਵੀ ਉਹਨਾਂ ਦੀ ਇੱਕ ਸੁਣਵਾਈ ਕੀਤੀ ਜਾਵੇ।
ਸੰਤੁਸ਼ਟ ਹੋ ਪੁਲਿਸ ਦੀ ਕਾਰਵਾਈ ਤੋਂ?
ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ। ਹਾਂਜੀ।
ਪੁਲਿਸ
ਲੱਗਦਾ ਨਹੀਂ ਕਿ ਇਹਨੂੰ ਗ੍ਰਿਫਤਾਰ ਕਰਨਾ ਚਾਹੀਦਾ ਹੈ ਜੇ ਮਾੜੇ ਅਨਸਰਾਂ ਜਿਹੜੇ ਠੱਗੀਆਂ ਮਾਰਦੇ ਜਲਦ ਗ੍ਰਿਫਤਾਰ?
ਜਲਦੀ ਤੋਂ ਪਹਿਲਾਂ ਕਰਨਾ ਚਾਹੀਦਾ ਜੀ ਇਹਨਾਂ ਨੂੰ, ਕਿਉਂਕਿ ਦੂਜਿਆਂ ਨੂੰ ਵੀ ਇਹ ਸੇਧ ਮਿਲੇ ਇਸ ਚੀਜ਼ ਦੀ ਵੀ ਕਿਸੇ ਨਾਲ ਠੱਗੀ ਨਹੀਂ ਮਾਰਨੀ ਚਾਹੀਦੀ। ਮੈਂ ਤਾਂ ਬਾਹਰੋਂ ਆ ਕੇ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਵੀ ਚਲੋ ਠੀਕ ਹੈ, ਕੋਈ ਨਹੀਂ, ਇਹਦਾ ਵੀ ਰੋਟੀ ਪਾਣੀ ਚੱਲੀ ਜਾਊਗਾ, ਕੋਈ ਨਹੀਂ। ਸਾਰੇ ਪੈਸੇ ਮੈਂ ਹੀ ਲਾਏ ਸੀਗੇ ਤੇ ਜਿਹੜੇ ਹਾਲਾਤ ਵੇਖ ਕੇ ਤਾਂ ਕੋਈ ਵੀ ਬੰਦਾ ਡਰੂਗਾ ਵੀ ਇੱਥੇ ਆ ਕੇ ਪੈਸੇ ਕਿਹਨੂੰ ਲਾਉਣੇ ਅਸੀਂ।
ਲੱਗਦਾ ਨਹੀਂ ਕਿ ਇਹਦੇ ਬੱਚਿਆਂ ਨੂੰ ਵੀ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ, ਬੱਚੇ ਵੀ ਸੈੱਟ ਕੀਤੇ?
ਬੱਚੇ ਬਿਲਕੁਲ ਜੀ, ਇਹਨਾਂ ਦੀ ਬੇਟੀ ਮੈਂ ਲੈ ਕੇ ਗਿਆ, ਆਪਦੀ ਧੀ ਬਣਾ ਕੇ ਲੈ ਕੇ ਗਿਆ ਬਾਹਰ ਮੇਰੇ ਕੋਲ।
ਸਰ, ਇੱਕ NRI ਵੱਲੋਂ ਐਪਲੀਕੇਸ਼ਨ ਦਿੱਤੀ ਗਈ ਸੀ, ਮਾਮਲਾ ਦਰਜ ਹੋਇਆ ਬਲਵਿੰਦਰ ਸਿੰਘ ਬੱਬੂ ਦੇ ਖਿਲਾਫ, ਕੀ ਮਾਮਲਾ ਸਾਰਾ ਸਰ?
ਜੀ, ਇੱਕ ਪਵਿੱਤਰ ਸਿੰਘ ਵੱਲੋਂ ਜਿਹੜੇ ਮਾਨਯੋਗ ਐਸਐਸਪੀ ਮੋਗਾ ਨੇ ਉਹਨਾਂ ਨੂੰ ਇੱਕ ਪੀਸੀ ਦੀ ਦਰਖਾਸਤ ਦਿੱਤੀ ਗਈ ਸੀ, ਜੋ ਬਾਅਦ ਪੜਤਾਲ ਡਿਪਟੀ ਸਾਹਿਬ ਦੇ ਜਿਹੜੀ ਉਹ ਮੁਕੱਦਮਾ ਨੰਬਰ 215 ਥਾਣਾ ਸਿਟੀ ਵਿੱਚ ਦਰਜ ਹੋਇਆ। ਇਹ ਬਲਵਿੰਦਰ ਸਿੰਘ ਬੱਬੂ ਦੇ ਖਿਲਾਫ ਦਰਜ ਹੈ, ਜਿਹੜਾ ਇਹ ਅੰਡਰ ਸੈਕਸ਼ਨ 406 ਹੈ ਵੀ ਉਹਨੇ ਜਿਹੜਾ 15-16 ਲੱਖ ਰੁਪਏ ਦੇ ਕਰੀਬ ਜਿਹੜੀ ਹੈਗੀ ਹੈ ਉਹਦੀ ਸੰਪਤੀ ਸੀ ਉਹ ਜਿਹੜੀ ਖੁਰਦ-ਬੁਰਦ ਕਰ
ਸਰ, NRI ਨੇ ਕਿਹਾ ਕਿ ਹਜੇ ਤੱਕ ਗ੍ਰਿਫਤਾਰੀ ਨਹੀਂ ਹੋਈ, ਕਿਸ ਤਰ੍ਹਾਂ ਦੀ ਕਾਰਵਾਈ ਅੱਗੇ ਪਾਈ?
ਹਾਂਜੀ, ਉਹਨੂੰ ਜਿਹੜਾ ਅਰੈਸਟ ਕਰਨ ਲਈ ਅਸੀਂ ਜਿਹੜਾ ਪ੍ਰਯਾਸ ਕਰ ਰਹੇ ਹਾਂ, ਉਹਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਏ।
ਸਰ, ਇਹ ਵੀ ਪਤਾ ਲੱਗਿਆ ਕਿ ਬੱਬੂ ਵੱਲੋਂ ਜਿਹੜਾ ਜਿਹੜਾ ਆਟੋ ਸਕੂਟਰੀਆਂ ਸੀ, ਉਹਨਾਂ ਨੂੰ ਅੱਗ ਵੀ ਲਾਈ ਗਈ ਸੀ।
ਹਾਂਜੀ, ਇਹ ਤਫਤੀਸ਼ ਦੇ ਦੌਰਾਨ ਸਾਰੀਆਂ ਜਿਹੜੀਆਂ ਗੱਲਾਂ ਔਨ ਰਿਕਾਰਡ ਲਿਆਈਆਂ।